ਮਾਨਾ ਕਹਿਣਾ ਆਪਣੇ ਆਪ ਨੂੰ ਤੂੰ ਮਰ ਜਾਣਾ ਓਏ, ਗਾਇਆ ਤੂੰ ਹਮੇਸ਼ਾ ਬਣ ਕੇ ਮਾਨ ਨਿਮਾਣਾ ਓਏ, ਗਾਇਆ ਤੂੰ ਹਮੇਸ਼ਾ ਬਣ ਕੇ ਮਾਨ ਨਿਮਾਣਾ ਓਏ। ਤੂੰ ਆਪਣੇ ਗੀਤਾਂ ਰਾਹੀਂ ਦੱਸਿਆ ਕੁੜੀਆਂ ਕਿਵੇਂ ਘਰ ਦੀ ਕਿਸਮਤ ਬਣਦੀਆਂ ਨੇ, ਤੇ ਉਹਨਾਂ ਗੀਤਾਂ ਵਿੱਚ ਹੀ ਦੱਸਿਆ ਮਾਵਾਂ ਠੰਡੀਆਂ ਛਾਵਾਂ ਬਣ ਕੇ ਕਿਵੇਂ ਛਾਵਾਂ ਕਰਦੀਆਂ ਨੇ। ਨਿੰਦਕ ਤਾਂ ਹਰੇਕ ਦੇ ਹੁੰਦੇ ਆ, ਨਿੰਦਕ ਤਾਂ ਹਰੇਕ ਦੇ ਹੁੰਦੇ ਆ, ਪਰ ਪੰਜਾਬੀ ਦਾ ਤੂੰ ਮਾਣ ਵਧਾਇਆ ਏ। ਜੋ ਪਰਿਵਾਰ ਵਿੱਚ ਬੈਠ ਕੇ ਸੁਣਿਆ ਜਾਵੇ ਤੂੰ ਹੀ ਗਾਇਆ ਏ। ਲੋਕਾਂ ਦੇ ਦਿਲਾਂ ਵਿੱਚ ਰਹੇਗਾ ਹਜ਼ਾਰਾਂ ਸਾਲ ਮਾਨਾ, ਬਸ ਛੱਡ ਦੇ ਆਪਣੇ ਆਪ ਨੂੰ ਕਹਿਣਾ ਮਰ ਜਾਣਾ ਮਾਣ ਮਾਨਾ, ਬਸ ਛੱਡ ਦੇ ਆਪਣੇ ਆਪ ਨੂੰ ਕਹਿਣਾ ਮਰ ਜਾਣਾ ਮਾਣ ਮਾਨਾ।